ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਬਲੌਗ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਪਾਂ ਚੱਲੇ ਹਾਂ ਅੱਜ ਮੰਡੀ ਬੱਸ ਤੇ। ਬੱਸ ਸਟੈਂਡ ਤੇ ਆਪਾਂ ਬੈਠੇ ਸੀਗੇ, ਬੱਸ ਆਉਣ ਵਾਲੀ ਹੋਊਗੀ, ਬਸ ਕੁਛ ਟਾਈਮ ਵੇਟ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਆਪਾਂ ਦੁਕਾਨ ਤੇ ਪਹੁੰਚ ਗਏ ਤੇ ਹੁਣ ਦੇਖਦੇ ਹਾਂ ਆਪਾਂ ਕੁਛ ਕੱਪੜੇ।
ਹਾਂ ਮੰਮੀ, ਚਾਹ ਲੈ ਲਈ। ਇੱਥੇ ਰੱਖ।
ਇਹੋ ਜਿਹਾ ਕਾਲੇ ਰੰਗ ਚ ਦਿਖਾ ਦਾ।
ਸਾਈਡ ਜੀ ਤੇ ਰੱਖ।
ਇਹ ਚ ਕਾਲਾ ਰੰਗ ਨਹੀਂ ਹੁੰਦਾ, ਕਾਲਾ ਰੰਗ ਹੋਰ ਚੂੜਾ ਚ ਕਾਲਾ ਰੰਗ।
ਇਹੋ ਜਿਹਾ ਕੋਈ ਹੋਰ ਵੇਖ ਲੈਂਦਾ, ਮਿਲਦਾ ਜੁਲਦਾ।
ਆ ਦੇਖਿਆ, ਮੋਟੇ ਚ ਇਹ।
ਐ ਪ੍ਰੋਪਰ ਨਹੀਂ ਹੋਵੇ, ਬੂਟੀ ਵੀ ਹੋਵੇ, ਬਲੈਕ ਜਿਹੜਾ ਹੈਗਾ ਮੈਂ ਉਹ ਦਿਖਾ ਦਿੰਦਾ।
ਆ ਪਿੰਕ ਜਿਹੀ ਵਾਲਾ ਦਿਖਾਈ।
ਕਿਵੇਂ?
ਫਿੱਕਾ ਰੰਗ ਦਿਖਾਓ ਕਹਿੰਦੀ।
ਇਹ ਹੱਥ ਦੇ ਨਾ।
ਇੱਕੋ ਨੀਚੇ ਨਾ ਉਹ। ਹਾਂ, ਇਦੋਂ ਨੀਚੇ ਹਾਂ ਵਾਲਾ, ਹਾਂ।
ਇਹ 1100 ਦਾ।
ਦਿਖਾ ਦੋ।
ਲਓ, ਦੱਸਦਾ ਹੀ ਕੀ ਹੈ।
ਦੇਖ।
ਹਾਂਜੀ, ਕੁਛ ਕੱਪੜੇ ਆਪਾਂ ਖਰੀਦ ਲਏ ਸੀਗੇ ਤੇ ਕੁਛ ਆਪਾਂ ਦੇਖ ਰਹੇ ਹਾਂ। ਹੁਣ ਆਪਾਂ ਮੋਟੇ ਸੂਟ ਦੇਖ ਰਹੇ ਹੈਗੇ, ਕਿਉਂਕਿ ਮੰਮੀ ਦਾ ਸੂਟ ਵੀ ਲੈਣਾ ਗਾ ਤੇ ਹੋਰ ਵੀ ਕੁਛ ਲੈਣੇ ਹੈਗੇ। ਇਸ ਕਰਕੇ ਮੋਟੇ ਕੱਪੜੇ ਦੇਖੀ ਜਾਂਦੇ ਹਾਂ। ਤੇ ਸਮਾਂ ਹੋ ਗਿਆ 12:15 ਵਜੇ ਦਾ। ਆਪਾਂ 10:30 ਘਰੋਂ ਕੰਮ ਧੰਦਾ ਕਰਕੇ ਨਿਕਲੇ ਸੀਗੇ ਤੇ ਮਾੜੇ ਮਾੜੇ ਨਾਲ ਟਾਈਮ ਲੱਗ ਹੀ ਜਾਂਦਾ ਗਾ। ਜਦੋਂ ਵੀ ਆਪਾਂ ਮੰਡੀ ਆਉਂਦੇ ਹਾਂ ਤਾਂ ਦੁਪਹਿਰ ਦੁਪਹਿਰ ਦਾ ਹੀ ਟਾਈਮ ਹੁੰਦਾ ਆਪਣੇ ਕੋਲੇ। ਤੇ ਬਾਕੀ ਬੱਸ 'ਤੇ ਆਈਏ ਤਾਂ ਬਾਹਲੀ ਕਲਪਨਾ ਹੁੰਦੀ ਹੈ, ਲੱਗਦਾ ਹੁੰਦਾ ਵੀ ਟਾਈਮ ਨਾਲ ਚੱਲ ਘਰੇ ਵਗ ਜਾਈਏ, ਕਿਉਂਕਿ ਪਤਾ ਨਹੀਂ ਹੁੰਦਾ ਅੱਗੇ ਪਿੱਛੇ ਫਿਰ ਲੇਟ ਹੋ ਜਾਈਦਾ ਤੇ ਜਾ ਕੇ ਘਰ ਦੇ ਕੰਮ ਧੰਦੇ ਵੀ ਦੇਖਣੇ ਹੁੰਦੇ ਨੇਗੇ ਕੁਛ। ਫਿਰ ਬੱਚਿਆਂ ਦਾ ਵੀ ਹੁੰਦਾ, 1:30 ਵਜੇ ਨੂੰ ਬੱਚੇ ਆ ਜਾਂਦੇ ਆ ਸਕੂਲੋਂ। ਇਸ ਕਰਕੇ ਜਲਦੀ ਜਲਦੀ ਆਪਾਂ ਕੱਪੜੇ ਪਸੰਦ ਕਰ ਰਹੇ ਹਾਂ ਤੇ ਫਟਾਫਟ ਚੱਲਦੇ ਹਾਂ ਘਰ ਨੂੰ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ ਸਾਡਾ ਮਿਨੀ ਜਿਹਾ ਬਲੌਗ। ਸੋ ਹਾਂਜੀ, ਆਪਾਂ ਕੱਪੜੇ ਲੀੜੇ ਹੁਣ ਇੱਥੇ ਪਸੰਦ ਕਰ ਹੀ ਲਏ ਸੀਗੇ ਤਕਰੀਬਨ। ਹੁਣ ਕਰਦੇ ਹਾਂ ਪੇਮੈਂਟ।
ਆ ਕਿਹੜੀ ਦਾ?
ਇੱਕ ਇੱਕ ਕੁਲਦੀਪ ਨੂੰ।
6 3000 80 ਕਰਨੇ ਆ। 50 ਰੁਪਏ ਪਏ ਆ ਅੱਛਾ ਆਪਣੇ।
ਹਾਂ। ਕਢਾ ਕੇ ਗਏ ਸੀ ਕਿ ਲਿਖਾ ਕੇ ਕਿਵੇਂ?
ਇੱਕ ਪੀਸ।
ਇੱਕ ਪੀਸ ਹੈਗਾ ਸਾਰਾ।
ਹਾਂਜੀ, ਸ਼ਾਪਿੰਗ ਆਪਾਂ ਕਰ ਲਈ ਸੀਗੀ, ਹੁਣ ਆਪਾਂ ਕਰਾਉਣੀ ਚੁੰਨੀ ਡਾਈ। ਹਾਂਜੀ, ਆਪਾਂ ਬੱਸ ਵਿੱਚ ਬੈਠ ਗਏ ਚੁੰਨੀ ਚੰਨੀਆਂ ਡਾਈ ਕਰਾ ਕੇ। ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਖਵਾ ਦੇ।
ਬੱਗੜ ਨੂੰ ਘੂਰ ਦੇ, ਡਲਾ ਮਾਰ ਉਧਰ ਬੱਗੜ ਬੰਨੀ, ਆਪੇ ਭੱਜ ਜੂਗਾ। ਚੱਲ ਤਾਂ ਤੂੰ ਘੂਰੇ ਹੀ ਨਹੀਂ ਜਾਂਦਾ। ਸਮਝੇ ਕਿੱਥੋਂ, ਸਮਝੇ ਕਿੱਥੋਂ, ਸਾਈ ਤੋਂ ਘੂਰੇ ਹੀ ਨਹੀਂ ਜਾਂਦਾ। ਚੱਲ ਬੱਕਰੀ ਦਾ ਇੱਕ ਫਾਇਦਾ ਤਾਂ ਹੋਇਆ, ਸਾਈ ਤੂੰ ਖੇਡ ਲੱਗ ਗਈ ਹਨਾ। ਹਨਾ ਸਾਇਜ, ਬੱਕਰੀ ਲਿਆਂਦੀ ਦਾ ਫਾਇਦਾ ਤਾਂ ਹੋ ਗਿਆ। ਲਾਡੋ ਨਾਲ ਤਾਂ ਖੇਡਦੀ ਨਹੀਂ ਸੀ। ਉਰੇ ਲਿਆ, ਇੰਨਾ ਨਾ ਖਿੱਚ ਇਹਨੂੰ, ਨਹੀਂ ਤਾਂ ਟੀਵੀ ਮੂਹਰੇ ਬਹਿ ਜਾਂਦੀ ਸਹਿਜ ਹੁਣ ਨੂੰ। ਬੱਕਰੀ ਤੇ ਕਿਵੇਂ ਬੈਠੇ ਕਮਲਾ। ਜਲਨ ਫੀਲ ਹੋਈ ਜਾਂਦੀ ਆ, ਉਧਰ ਦੇਖ ਉਹਨੂੰ।
ਲਾਡੋ ਦੀ ਤੈਨੂੰ ਕਿੰਨੇ ਘੰਟੇ ਖੁੱਲਾ ਛੱਡਦਾ, ਹੁਣ ਇਹਨੂੰ ਵੀ ਲੈਣ ਦੇ।
ਆ ਲਾਡੋ ਨੂੰ ਤਾਂ ਐਂ ਲੱਗਦਾ ਵੀ ਇਹਨੂੰ ਕਿਉਂ ਲਈ ਫਿਰ।
ਹਾਂਜੀ, ਸਹਿਜ ਖੜਿਆ ਰਿਹਾ ਬੱਕਰੀ ਨੂੰ ਤੇ ਕਤੂਰੀ ਨੂੰ ਲੱਗਦਾ ਵੀ ਮੈਨੂੰ ਵੀ ਖੜਿਆਵੇ, ਤਾਈਓ ਲਾਡੋ ਚੀਕਾਂ ਮਾਰੀ ਜਾਂਦੀ ਹੈਗੀ। ਤੇ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇਹ ਸੀਗਾ ਸਾਡਾ ਛੋਟਾ ਜਿਹਾ ਬਲੌਗ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨੂੰ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ।